ਤੂੰ ਹੱਥ ਛੱਡ ਮੇਰਾ।
ਇਹ ਹੱਥ ਕੋਈ ਨਹੀਂ ਛਡਾ ਸਕਦਾ।
ਸ਼ਰਮ ਕਰੋ, ਕਿਉਂ ਕੁੜੀ ਤੇ ਹੱਥ ਚੱਕਿਆ?
ਮੇਰੀ ਮਸ਼ੂਕ ਆ।
ਮੈਂ ਇਹਦੀ ਮਸ਼ੂਕ? ਇਹਨੇ ਤਾਂ ਮੇਰੀ ਜੁੱਤੀ ਵੀ ਨਾ ਪਸੰਦ ਕਰੇ।
ਉਹ ਮੰਮਾ, ਇਹ ਸ਼ੇਰੂ ਦੀ ਭੈਣ ਹੀ ਆ ਨਾ?
ਆਹੋ, ਉਹੋ ਹੀ ਆ।
ਕੋਈ ਨਹੀਂ, ਇਹਦੀ ਅੱਜ ਛਿੱਤਰ ਘੁਮਾਉਣੇ ਆ।
ਉਹ ਬੰਦੇ ਦੇ ਫੱਟੇ ਚੁੱਕਣੇ ਆ ਤੇ ਰੈਡੀ ਸ਼ੈਡੀ ਹੋ ਜਾਓ। ਪਤਾ ਉਹਨੇ ਮੇਰਾ ਵੀ ਉੱਥੇ ਇੱਕ ਚੱਕਰ ਪਾਇਆ ਸੀ ਨਾ, ਉਹਦਾ ਹਿਸਾਬ ਕਿਤਾਬ ਮੈਂ ਕਲੀਅਰ ਕਰਨਾ ਵਾ।
ਉਸਤਾਦ ਜੀ, ਫੱਟੇ ਤੇ ਤੁਸੀਂ ਲੋਕਾਂ ਦੇ ਬੜੇ ਚੱਕਣ ਦੇ, ਪਰ ਤੁਸੀਂ ਨਾ ਸਾਡੇ ਨਾਲ ਵੀ ਗੱਲ ਫੱਟਾ ਰੱਖ ਕੇ ਕਰਿਆ ਕਰੋ, ਕਿਉਂਕਿ ਤੁਸੀਂ ਸਾਡੇ ਲੈਵਲ ਤੇ ਨਹੀਂ ਆਉਂਦੇ।
ਇਹ ਚੁੱਕ ਦਿਆਂਗੇ, ਤਸੱਲੀ ਨਹੀਂ ਹੋਈ।
ਮੰਮੀ, ਕੀ ਸੋਚਦੇ ਪਏ ਹੋ?
ਪੁੱਤ, ਸੋਚਣਾ ਕੀ ਆ, ਤੇਰਾ ਵੀਰ ਨਹੀਂ ਘਰ ਆਇਆ, ਦੋ ਦਿਨ ਹੋ ਗਏ, ਫੋਨ ਲੱਗਦਾ ਨਹੀਂ ਆ। ਕੀ ਕਰਾਂ ਪੁੱਤ, ਮੈਂ ਬੜੀ ਫਿਕਰਾਂ 'ਚ। ਇਸ ਮੁੰਡੇ ਨੂੰ ਮੈਂ ਬੜੀ ਵਾਰੀ ਕਹਿੰਨੀ ਆ ਕਿ ਪੁੱਤ, ਟਾਈਮ ਨਾਲ ਘਰ ਆ ਜਾਇਆ ਕਰ, ਜ਼ਮਾਨਾ ਨੀਗਾ ਚੰਗਾ।
ਮੰਮੀ, ਤੁਸੀਂ ਬਹੁਤਾ ਫਿਕਰ ਨਾ ਕਰਿਆ ਕਰੋ, ਕੀ ਪਤਾ ਆਪਣੇ ਯਾਰਾਂ ਦੋਸਤਾਂ ਨਾਲ ਚਲ ਗਿਆ ਹੋਵੇ।
ਯਾਰ, ਹੁਣ ਆਊਗਾ ਸਵਾਦ। ਇੰਸਟਾ ਤੇ ਵੀ ਗਰੁੱਪਾਂ 'ਚ ਮੈਂ ਪਾਤੀ।
ਉਹ ਦੀਪ, ਤੂੰ ਆ ਵੀਡੀਓ ਚੜ ਕੇ ਚੰਗਾ ਨਹੀਂ ਕੀਤਾ, ਮੇਰੀ ਭੈਣ ਦੀ ਬਦਨਾਮੀ ਕੀਤੀ ਆ। ਲੱਖ ਲਾਹਨਤ ਤਾਂ ਇਹੋ ਜੀ ਜਾੜੀ ਤੇ।
ਉਹ ਜਾ ਵਾ ਜਾ, ਵੱਡਾ ਯਾਰੀ ਵਾਲਾ ਬੰਦਾ ਗਲਤ, ਤੇਰੀ ਭੈਣ ਆ ਕਾਪਾ।
ਮੈਂ ਪਾਪਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਦੀਦੀ ਦੀ।
ਹਾਂ ਦੱਸ ਪੁੱਤ।
ਉਹ ਜਿਹੜਾ ਦੀਪ ਮੁੰਡਾ ਨੀ ਆ, ਉਹਨੇ ਦੀਦੀ ਬਾਰੇ ਮੈਨੂੰ ਬਹੁਤ ਗਲਤ ਕਿਹਾ।
ਹਾਂ।
ਉਹ ਪਤਾ ਨਹੀਂ ਕਿਹੜੇ ਮੁੰਡੇ ਨਾਲ ਪਿੱਛੇ ਬੈਠ ਕੇ ਆਈ।